ਮੈਟਰੋ ਵੈਨਕੂਵਰ ਦੇ ਕਿਰਾਏਦਾਰ ਆਪਣੀ ਮਹੀਨਾਵਾਰ ਆਮਦਨ ਦਾ ਲਗਭਗ 2/3 ਹਿੱਸਾ ਕਿਰਾਏ ਤੇ ਖਰਚ ਕਰ ਰਹੇ ਨੇ। ਸਿਫਾਰਿਸ਼ ਕੀਤੇ ਕਿਰਾਏ ਤੋਂ ਆਮਦਨੀ ਅਨੁਪਾਤ ਤੋਂ ਦੁੱਗਣੇ ਤੋਂ ਵੱਧ, ਇੱਕ ਨਵੀਂ ਰਿਪੋਰਟ ਸੁਝਾਅ ਦਿੰਦੀ ਹੈ। ਲਿਸਟਿੰਗ ਸਾਈਟ ਲਾਈਵ ਰੈਂਟ ਦੁਆਰਾ ਜਾਰੀ ਕੀਤੇ ਮਾਸਿਕ ਅੰਕੜਿਆਂ ਦੇ ਅਨੁਸਾਰ ਮੈਟਰੋ ਵੈਨਕੂਵਰ ਖੇਤਰ ਦੇ ਵਿੱਚ ਔਸਤ ਕਿਰਾਏਦਾਰ ਹਰ ਮਹੀਨੇ ਆਪਣੀ ਆਮਦਨੀ ਦੀ 61.65% ਰਿਹਾਇਸ਼ ਤੇ ਜਿਹੜਾ ਹੈ ਉਹ ਖਪਤ ਕਰ ਰਿਹਾ ਹੈ। ਰਿਪੋਰਟ ਦੇ ਅਨੁਸਾਰ ਮੈਟਰੋ ਵੈਨਕੂਵਰ ਦੇ ਵਿੱਚ ਇੱਕ ਬੈੱਡਰੂਮ ਯੂਨਿਟ ਨੂੰ ਕਿਰਾਏ ਤੇ ਦੇਣ ਦੀ ਕੀਮਤ ਮਾਰਚ ਤੇ ਅਪ੍ਰੈਲ ਦੇ ਵਿਚਕਾਰ 1.68% ਵਧੀ ਹੈ, ਜਦੋਂ ਕਿ ਜਿਹੜੇ ਫਰਨਿਸ਼ਡ ਬੈੱਡਰੂਮ ਨੇ, ਉਸ ਯੂਨਿਟ ਨੂੰ ਕਿਰਾਏ ਤੇ ਦੇਣ ਦੀ ਲਾਗਤ 10.5% ਵਧੀ ਹੈ। ਰਿਪੋਰਟ ਅਨੁਸਾਰ ਸਾਲ ਦੇ ਵਿੱਚ ਹਰ ਸਾਲ ਮੈਟਰੋ ਵੈਨਕੂਵਰ ਦੇ ਵਿੱਚ ਇੱਕ ਬੈੱਡਰੂਮ ਯੂਨਿਟ ਦਾ ਔਸਤ ਕਿਰਾਇਆ $113 ਵਧਿਆ ਹੈ। ਇੱਕ ਨਵੀਂ ਰਿਪੋਰਟ ਇਸ ਗੱਲ ਤੇ ਚਾਨਣਾ ਪਾ ਰਹੀ ਹੈ ਕਿ ਮੈਟਰੋ ਵੈਨਕੂਵਰ ਦੇ ਵਿੱਚ ਕਿਰਾਏਦਾਰਾਂ ਨੂੰ ਕਿੰਨੇ ਘਰਾਂ ਲਈ ਬਾਹਰ ਜਾਣਾ ਪੈ ਰਿਹਾ ਹੈ। ਨਵੀਂ live.rent report ਦੇ ਵਿੱਚ ਪਾਇਆ ਗਿਆ ਹੈ ਕਿ ਮੈਟਰੋ ਵੈਨਕੂਵਰ ਖੇਤਰ ਵਿੱਚ ਕਿਰਾਏਦਾਰ ਔਸਤਨ ਆਪਣੀ ਮਹੀਨਾਵਾਰ ਆਮਦਨ ਦਾ 61.65% ਕਿਰਾਏ ਦੇ ਉੱਤੇ ਖਰਚ ਕਰ ਰਹੇ ਨੇ। ਕਿਰਾਏ ਤੋਂ ਆਮਦਨ ਅਨੁਪਾਤ ਦੀ ਸਿਫਾਰਿਸ਼ ਕੀਤੀ 30% ਤੋਂ ਦੁੱਗਣੀ ਤੋਂ ਵੱਧ ਹੈ। ਵੀਰਵਾਰ ਨੂੰ ਜਾਰੀ ਕੀਤੀ ਗਈ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਖੇਤਰ ਵਿੱਚ ਰਿਹਾਇਸ਼ ਦੀ ਮੰਗ ਤੇ ਸਪਲਾਈ ਵਿੱਚ ਇਹ ਮੇਲ ਖਾਂਦੀ ਹੈ। ਲਾਈਵ ਰੈਂਟ ਦੇ ਵਿੱਚ ਪਾਇਆ ਗਿਆ ਹੈ ਕਿ ਇਸ ਖੇਤਰ ਵਿੱਚ ਇੱਕ ਬੈੱਡਰੂਮ ਜੋ ਅਨਫਰਨਿਸ਼ਡ ਕਿਰਾਏ ਦੇ ਵਿੱਚ ਮਾਰਚ ਤੇ ਅਪ੍ਰੈਲ ਦੇ ਵਿਚਕਾਰ ਮਾਮੂਲੀ ਵਾਧਾ ਦੇਖ ਰਿਹਾ ਹੈ, ਨਵੀਂ ਔਸਤ $2376 ਦੇ ਵਿੱਚ ਆ ਰਹੀ ਹੈ। ਹਾਲਾਂਕਿ ਰੈਂਟਲ ਏਜੰਸੀ ਨੇ ਫਰਨਿਸ਼ਡ ਰੈਂਟਲ ਵਿੱਚ ਇੱਕ ਵੱਡੀ ਛਾਲ ਮਾਰੀ ਹੈ, ਜੋ ਕਿ ਇਹ ਸੰਕੇਤ ਦਿੰਦੀ ਹੈ ਕਿ ਬਹੁਤ ਸਾਰੇ ਪੁਰਾਣੇ ਥੋੜੇ ਸਮੇਂ ਦੇ ਕਿਰਾਏ ਲੰਬੇ ਸਮੇਂ ਦੇ ਕਿਰਾਏ ਦੇ ਬਾਜ਼ਾਰ ਵਿੱਚ ਜਾ ਰਹੇ ਨੇ, ਕਿਉਂਕਿ ਨਵੇਂ ਸੂਬਾਈ ਨਿਯਮ 1 ਮਈ ਤੋਂ ਲਾਗੂ ਹੁੰਦੇ ਨੇ। ਏਜੰਸੀ ਨੇ ਕਿਹਾ ਹੈ ਕਿ ਫਰਨਿਸ਼ਡ ਇੱਕ ਬੈੱਡਰੂਮ ਯੂਨਿਟਾਂ ਦੇ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਵਾਧਾ ਦੇਖਿਆ ਗਿਆ ਹੈ। ਹਰ ਮਹੀਨੇ $251 ਦਾ ਵਾਧਾ ਦੇਖਿਆ। ਫਰਨਿਸ਼ਡ ਯੂਨਿਟਾਂ ਲਈ ਨਵੀਂ ਔਸਤ ਹੁਣ $2747 ਤੇ ਢੁਕਦੀ ਹੈ। ਏਜੰਸੀ ਦੇ ਅਨੁਸਾਰ ਫਰੇਜ਼ਰ ਵੈਲੀ ਦੇ ਕੁਝ ਖੇਤਰਾਂ ਤੇ ਡਾਊਨਟਾਊਨ ਵੈਨਕੂਵਰ ਦੇ ਨੇੜੇ ਦੇ ਹੋਰ ਆਂਢ ਗੁਆਂਢ ਵਿੱਚ ਇੱਕ ਵੱਡੇ ਫਰਕ ਦੇ ਨਾਲ ਕਿਰਾਏ ਦੀ ਔਸਤ ਅਜੇ ਵੀ ਮੈਟਰੋ ਵੈਨਕੂਵਰ ਵਿੱਚ ਬਹੁਤ ਵੱਖਰੀ ਹੈ। ਵੈਸਟ ਵੈਨਕੂਵਰ ਵਿੱਚ 1, 2 ਤੇ 3 ਬੈੱਡਰੂਮਾਂ, ਜੋ ਕਿ ਅਨਫਰਨਿਸ਼ਡ ਲਈ ਸਭ ਤੋਂ ਵੱਧ ਕਿਰਾਏ ਦੀਆਂ ਕੀਮਤਾਂ ਸਨ, ਉਸ ਖੇਤਰ ਦੇ ਲੋਕ ਅਨਫਰਨਿਸ਼ਡ ਰੂਮ ਲਈ $2773 ਖਰਚ ਕਰ ਰਹੇ ਨੇ। ਇਸ ਦੌਰਾਨ ਲੈਂਗਲੇ ਦੇ ਕੋਲ 1 ਤੇ 3 ਬੈੱਡਰੂਮ ਵਾਲੀਆਂ ਇਕਾਈਆਂ ਲਈ ਸਭ ਤੋਂ ਘੱਟ ਔਸਤ ਕਿਰਾਏ ਦੀਆਂ ਕੀਮਤਾਂ ਸਨ, ਜਿਸ ਨਾਲ ਸ਼ਹਿਰ ਦੇ ਵਿੱਚ ਇੱਕ ਬੈੱਡਰੂਮ ਵਾਲੇ ਘਰ ਲਈ $2000 ਤੋਂ ਘੱਟ ਕੀਮਤ ਆਉਂਦੀ ਹੈ। ਵੈਨਕੂਵਰ ਦੇ ਸਭ ਤੋਂ ਸਸਤੇ ਨੇਬਰਹੁੱਡ ਸਨਸੈਟ ਵਿਕਟੋਰੀਆ ਫਰੇਜ਼ਰ ਵਿਊ ਦੇ ਵਿੱਚ ਔਸਤਨ $2127 ਲਈ ਇੱਕੋ ਕਿਸਮ ਦੀ ਯੂਨਿਟ ਕਿਰਾਏ ਤੇ ਹੈ। ਇਸ ਦੌਰਾਨ ਮੈਟਰੋ ਵੈਨਕੂਵਰ ਦੇ ਖੇਤਰ ਅਜੇ ਵੀ ਕਿਰਾਏ ਲਈ ਕੈਨੇਡਾ ਦੇ ਸਭ ਤੋਂ ਮਹਿੰਗੇ ਸ਼ਹਿਰਾਂ ਲਈ ਚੋਟੀ ਦੇ ਸਥਾਨ ਤੇ ਨੇ। ਪੱਛਮੀ ਵੈਨਕੂਵਰ, ਉੱਤਰੀ ਵੈਨਕੂਵਰ, ਵੈਨਕੂਵਰ ਤੇ ਬਰਨਬੀ ਨੂੰ ਲਾਈਟ ਰੈਂਟ ਦੁਆਰਾ ਚੋਟੀ ਦੇ ਚਾਰ ਸਭ ਤੋਂ ਮਹਿੰਗੇ ਸ਼ਹਿਰਾਂ ਦੇ ਵਿੱਚ ਦਰਜਾ ਦਿੱਤਾ ਗਿਆ ਹੈ। ਮਾਰਖਮ ਓਨਟਾਰੀਓ ਪੰਜਵੇਂ ਸਥਾਨ ਤੇ ਹੈ। ਰੈਂਟਰਸ ਲਈ ਇੱਕ ਚੁਣੌਤੀ ਭਰੀ ਮਾਰਕੀਟ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।